ਅਸੀਂ ਆ ਬੈੱਡ ਲੈ ਕੇ ਆਏ ਹੋਏ ਆ ਜੀ। ਪਿੱਛੇ ਵੀ ਅਸੀਂ ਵਿਖਾਇਆ ਸੀ ਬੈੱਡ, ਤੁਹਾਨੂੰ ਯਾਦ ਹੋਣਾ ਹੈ। ਇਹ ਇੱਕ ਬਟਨ ਦਬਾਵਾਂਗੇ ਬੈੱਡ, ਆਪਣੇ ਕੋਲ ਨਾ ਇੱਥੇ ਜਗ੍ਹਾ ਘੱਟ ਹੈ, ਨਹੀਂ ਤੇ ਤੁਹਾਨੂੰ ਫੈਲਾ ਕੇ ਦਿਖਾ ਦਿੰਦੇ।
ਬਟਨ ਦਬਾਉਣ ਨਾਲ?
ਬਟਨ ਦਬਾਉਣ ਨਾਲ ਇੱਕ ਵਾਰ 'ਚ ਹੀ ਭਾਜੀ, ਇੱਕ ਵਾਰ 'ਚ ਹੀ ਬੈੱਡ ਨੇ ਫੁੱਲ ਜਾਣਾ, ਇੱਕ ਵਾਰ 'ਚ ਹੀ ਆਪਣੇ ਆਪ ਬੰਦ ਹੋ ਜਾਏਗਾ ਜੀ।
ਹਵਾ ਭਰ ਜਾਂਦੀ ਹੈ।
ਅਸੀਂ ਆਹ ਸਟੈਂਡ ਲੈ ਕੇ ਆਏ ਆ ਜੀ ਸੈਲਫੀ, ਜਿਹੜੇ ਭਰਾ ਵੀਡੀਓ ਵਗੈਰਾ ਸ਼ੂਟਿੰਗ ਕਰਦੇ ਨੇ। ਆਹ ਦੇਖੋ, ਉੱਪਰ ਪੂਰੀ ਰਿੰਗ ਲਾਈਟ ਬਣੀ ਹੋਈ ਜੀ। ਆਹ ਬ੍ਰਾਈਟਨੈਸ ਦੇਖੋ ਇਹਦੀ, ਇਹਦੇ ਵਿੱਚ ਵਾਰਮ ਲਾਈਟ ਵੀ ਚੱਲੇਗੀ ਜੀ। ਵੈਕਿਊਮ ਕਲੀਨਰ ਤੁਹਾਨੂੰ ਮੈਂ ਦਿਖਾਨਾ, ਦੇਖੋ, ਹੈਵੀ ਕੁਆਲਿਟੀ ਵਾਲਾ, ਗਾਰੰਟੀ ਵਾਲਾ ਵੈਕਿਊਮ ਕਲੀਨਰ ਏ। ਇਹ ਤੁਹਾਨੂੰ ਦਵਾਂ। ਆ ਜਿਹੜੇ ਆਪਣੇ ਭਰਾ ਮੰਗਦੇ ਸੀ ਵੀ ਅਲੈਕਸਾ ਸਪੀਕਰ, ਇਹ ਅਲੈਕਸਾ ਸਪੀਕਰ ਵਿਦ ਸਕਰੀਨ ਦੇ ਨਾਲ ਲੈ ਕੇ ਆਏ ਹੋਏ ਆ ਜੀ।
ਓਕੇ।
ਇਹਦੇ ਵਿੱਚ ਪੂਰਾ ਟੀਵੀ ਚੱਲੇਗਾ, ਜੋ ਮਰਜ਼ੀ Amazon Prime Video, Netflix, ਜੋ ਮਰਜ਼ੀ ਚਲਾਓ। ਆ ਵੇਖੋ।
ਉਹ ਸਾਰਾ ਸਿਸਟਮ
ਆ ਸਾਰੀ ਸਕਰੀਨ ਆ ਗਈ, ਕੰਪਿਊਟਰ ਬੋਲਦਾ ਪਿਆ ਵੇ। ਇਹ ਓਰੀਜਨਲ Amazon company ਦਾ ਰਹੇਗਾ। ਜਿਨ੍ਹਾਂ ਨੇ ਲੈਣਾ, 6 ਮੰਥ ਦੀ ਗਾਰੰਟੀ ਆਪਣੇ ਕੋਲ ਹੈ, 1 ਸਾਲ ਦੀ ਗਾਰੰਟੀ Amazon ਵਾਲਿਆਂ ਦੇ ਸਰਵਿਸ ਸੈਂਟਰ ਦੀ ਹੈ ਜੀ।
ਓਕੇ।
ਵਿੱਚ ਅਲੈਕਸਾ ਵੀ ਫੀਚਰ ਕਰਦੇ ਆ ਜੀ, ਅਲੈਕਸਾ ਵੀ ਚੱਲੇਗਾ ਸਪੀਕਰ ਨਾਲ ਵਿਦ ਟੀਵੀ ਵਾਲਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੁਧਿਆਣੇ ਖੜੇ ਫੀਲਡਗੰਜ 16 ਨੰਬਰ ਕੁੱਚੇ ਦੇ ਕੋਲੇ, ਦਰਸ਼ਨ ਹਲਵਾਈ ਦੇ ਨਾਲ, ਬਾਬੇ ਨਾਨਕ ਦੀ ਹੱਟੀ ਤੇ। ਤੁਹਾਨੂੰ ਅੱਜ ਅੱਗੇ ਵੀ ਆਪਾਂ ਵੀਡੀਓ ਪਾਉਂਦੇ ਹੁੰਦੇ ਆ, ਇਲੈਕਟ੍ਰੋਨਿਕ ਸਮਾਨ ਹੁੰਦਾ ਬਾਈ ਕੋਲੇ ਤੇ ਹੋਰ ਨਵੀਆਂ ਆਈਟਮਾਂ ਆਈਆਂ ਹੋਈਆਂ ਨੇ, ਬਹੁਤ ਵਧੀਆ, ਰੇਟ ਬਹੁਤ ਘੱਟ ਨੇ ਗਾਰੰਟੀ ਵਿੱਚ। ਅੱਜ ਵੀਡੀਓ ਨਾਲ ਬਣੇ ਰਹੋ ਜੀ।
ਆਹ ਵੈਕਿਊਮ ਕਲੀਨਰ ਤੁਹਾਨੂੰ ਮੈਂ ਦਿਖਾਨਾ, ਦੇਖੋ, ਹੈਵੀ ਕੁਆਲਿਟੀ ਵਾਲਾ, ਗਾਰੰਟੀ ਵਾਲਾ ਵੈਕਿਊਮ ਕਲੀਨਰ ਏ। ਇਹ ਤੁਹਾਨੂੰ ਦਵਾਂਗੇ 1150 ਰੁਪਏ ਦਾ, 6 ਮੰਥ ਦੀ ਗਾਰੰਟੀ ਰਹੇਗੀ ਬੈਟਰੀ ਦੀ। ਇਹਦੇ ਵਿੱਚ ਹਲਕੀ ਬੈਟਰੀ ਵਾਲਾ ਵੀ ਮਿਲ ਜਾਏਗਾ ਆਪਣੇ ਕੋਲ, 350 ਰੁਪਏ ਤੋਂ ਵੈਕਿਊਮ ਕਲੀਨਰ ਸ਼ੁਰੂ ਹੋ ਜਾਂਦੇ ਨੇ। ਇਹਦਾ ਪ੍ਰਾਈਸ ਦਵਾਂਗੇ 1150 ਰੁਪਏ, ਵੈਕਿਊਮ ਕਲੀਨਰ ਵਿਦ ਬਲੋਅਰ ਰਹੇਗਾ ਜੀ।
ਓਕੇ।
ਅੱਗੇ ਆ ਜਾਓ, ਇੱਕ ਆਪਣੇ ਕੋਲ ਨਾ ਮੈਂ ਭਾਜੀ ਬੜੀ ਵਧੀਆ ਚੀਜ਼ ਲੈ ਕੇ ਆਏ ਆ, ਇੱਧਰ ਆਓ ਤੁਹਾਨੂੰ ਮੈਂ ਦਿਖਾਵਾਂ। ਆ ਜਿਹੜੇ ਆਪਣੇ ਭਰਾ ਮੰਗਦੇ ਸੀ ਵੀ ਅਲੈਕਸਾ ਸਪੀਕਰ, ਇਹ ਅਲੈਕਸਾ ਸਪੀਕਰ ਵਿਦ ਸਕਰੀਨ ਦੇ ਨਾਲ ਲੈ ਕੇ ਆਏ ਹੋਏ ਆ ਜੀ।
ਓਕੇ।
ਇਹਦੇ ਵਿੱਚ ਪੂਰਾ ਟੀਵੀ ਚੱਲੇਗਾ, ਜੋ ਮਰਜ਼ੀ Amazon Prime Video, Netflix, ਜੋ ਮਰਜ਼ੀ ਚਲਾਓ। ਆ ਵੇਖੋ।
ਉਹ ਸਾਰਾ ਸਿਸਟਮ
ਆ ਸਾਰੀ ਸਕਰੀਨ ਆ ਗਈ, ਕੰਪਿਊਟਰ ਬੋਲਦਾ ਪਿਆ ਵੇ। ਇਹ ਓਰੀਜਨਲ Amazon company ਦਾ ਰਹੇਗਾ। ਜਿਨ੍ਹਾਂ ਨੇ ਲੈਣਾ ਹੈ, ਇਹ ਸਾਡੇ ਕੋਲ ਪ੍ਰੀਪੇਡ ਬੁਕਿੰਗ ਰਹੇਗੀ ਜੀ। ਇਹਦਾ ਅਸੀਂ ਪ੍ਰਾਈਸ ਦਵਾਂਗੇ ਤੁਹਾਨੂੰ 4850 ਰੁਪਏ, 6 ਮੰਥ ਦੀ ਗਾਰੰਟੀ ਆਪਣੇ ਕੋਲ ਹੈ, 1 ਸਾਲ ਦੀ ਗਾਰੰਟੀ Amazon ਵਾਲਿਆਂ ਦੇ ਸਰਵਿਸ ਸੈਂਟਰ ਦੀ ਹੈ ਜੀ।
ਓਕੇ।
ਵਿੱਚ ਅਲੈਕਸਾ ਵੀ ਫੀਚਰ ਕਰਦੇ ਆ ਜੀ, ਅਲੈਕਸਾ ਵੀ ਚੱਲੇਗਾ ਸਪੀਕਰ ਨਾਲ ਵਿਦ ਟੀਵੀ ਵਾਲਾ ਅਲੈਕਸਾ। ਇਹ ਤੁਹਾਨੂੰ ਇਸ ਪ੍ਰਾਈਸ 4850 ਰੁਪਏ ਤੋਂ ਕਿਤੇ ਵੀ ਨਹੀਂ ਮਿਲਣਾ, ਇਸ ਚੀਜ਼ ਦੀ ਗਾਰੰਟੀ ਰਹੇਗੀ।
ਓਕੇ ਬਾਈ।
ਇੱਕ ਅਸੀਂ ਆ ਬੈੱਡ ਲੈ ਕੇ ਆਏ ਹੋਏ ਆ ਜੀ। ਪਿੱਛੇ ਵੀ ਅਸੀਂ ਵਿਖਾਇਆ ਸੀ ਬੈੱਡ, ਤੁਹਾਨੂੰ ਯਾਦ ਹੋਣਾ ਹੈ। ਇਹ ਇੱਕ ਬਟਨ ਦਬਾਵਾਂਗੇ ਬੈੱਡ, ਆਪਣੇ ਕੋਲ ਨਾ ਇੱਥੇ ਜਗ੍ਹਾ ਘੱਟ ਹੈ, ਨਹੀਂ ਤੇ ਤੁਹਾਨੂੰ ਫੈਲਾ ਕੇ ਦਿਖਾ ਦਿੰਦੇ।
ਬਟਨ ਦਬਾਉਣ ਨਾਲ?
ਬਟਨ ਦਬਾਉਣ ਨਾਲ ਇੱਕ ਵਾਰ 'ਚ ਹੀ ਭਾਜੀ, ਇੱਕ ਵਾਰ 'ਚ ਹੀ ਬੈੱਡ ਨੇ ਫੁੱਲ ਜਾਣਾ, ਇੱਕ ਵਾਰ 'ਚ ਹੀ ਆਪਣੇ ਆਪ ਬੰਦ ਹੋ ਜਾਏਗਾ ਜੀ।
ਹਵਾ ਭਰ ਜਾਂਦੀ ਹੈ। ਓਕੇ।
ਆ ਬੰਦ ਕਰਕੇ ਆਪਣੇ ਆਪ ਵੈਕਿਊਮ ਖਿੱਚ ਵੀ ਲੈਂਦਾ ਜੀ।
ਇਹ ਚਾਰਜ ਤੇ ਲਾਉਣਾ ਪੈਂਦਾ?
ਹਾਂਜੀ ਭਾਜੀ, ਚਾਰਜਰ ਲਾਣੀ ਪੈਂਦੀ ਹੈ ਇਹਦੀ ਬੈਟਰੀ। ਆਪਣੇ ਕੋਲ ਮਿਲੇਗਾ 4200 ਰੁਪਏ ਦਾ ਸਿਰਫ।
ਓਕੇ, ਪੂਰਾ
ਪੂਰਾ ਵੱਡਾ ਬੈੱਡ ਰਹੇਗਾ, ਦੋ ਬੰਦੇ ਇਹਦੇ ਉੱਤੇ ਆਰਾਮ ਨਾਲ ਸੋ ਸਕਦੇ ਨੇ ਜੀ।
ਕਿੰਨੇ ਦਾ ਕਿਹਾ ਸੀ ਤੁਸੀਂ ਇਹ?
4200 ਰੁਪਏ ਦਾ ਭਾਜੀ।
4200 ਰੁਪਏ ਦਾ, ਓਕੇ।
ਹਾਂਜੀ, ਇੱਕ ਜਿਨ੍ਹਾਂ ਦੇ ਘਰਾਂ 'ਚ ਟੀਵੀ ਲੱਗੇ ਹੋਏ ਨੇ, ਜਿਨ੍ਹਾਂ ਦੇ ਟੀਵੀ ਸਮਾਰਟ ਨਹੀਂ ਹੈਗੇ, ਇਹ ਅਸੀਂ ਬਾਕਸ ਪਿੱਛੇ ਵੀ ਦਿਖਾਇਆ ਸੀ।
ਇਹ ਵਾਲਾ ਜਿਹੜਾ ਬਾਕਸ ਹੈ ਨਾ ਵੀਰੇ, ਆਪਣੇ ਕੋਲ ਰਹੇਗਾ 1250 ਰੁਪਏ ਤੋਂ ਸਟਾਰਟਿੰਗ ਪ੍ਰਾਈਸ ਹੈ। ਇਹਦੇ ਵਿੱਚ ਇੱਕ ਅਸੀਂ ਆਪਣਾ ਤਿਆਰ ਕਰਵਾਇਆ ਹੋਇਆ ਜੀ ਬਾਕਸ। ਇਹ ਬਾਕਸ ਹੈਗਾ 2750 ਰੁਪਏ ਦਾ। ਇਹਦੀ ਆਪਣੀ ਮਿਲੇਗੀ 1 ਸਾਲ ਦੀ ਗਾਰੰਟੀ ਤੇ 5 ਸਾਲ ਦੀ ਵਾਰੰਟੀ ਰਹੇਗੀ ਜੀ।
ਓਕੇ।
ਆਪਣੀ ਸ਼ੋਪ ਦੀ ਭਾਜੀ ਕੋਈ ਵੀ ਇੰਨੀ ਵਾਰੰਟੀ ਨਹੀਂ ਦਿੰਦਾ ਹੈਗਾ। ਇਹ ਬਾਕਸ ਜਿਹੜਾ ਨਾ 4K ਦੀ ਕੁਆਲਿਟੀ ਰਹੇਗਾ। ਜਿਨ੍ਹਾਂ ਦੇ ਟੀਵੀ ਨਹੀਂ ਸਮਾਰਟ ਹੈਗੇ, ਉਹਨਾਂ 'ਚ YouTube, Netflix, Prime Video ਸਾਰੇ ਐਪ ਚੱਲਣਗੇ ਗਾਰੰਟੀ ਦੇ ਨਾਲ। ਔਰ 1 ਸਾਲ ਦੀ ਗਾਰੰਟੀ ਆਪਣੀ ਸ਼ੋਪ ਦੀ, 5 ਸਾਲ ਦੀ ਵਾਰੰਟੀ ਰਹੇਗੀ।
ਓਕੇ ਭਾਜੀ।
ਆਪਣੇ ਕੋਲ ਨਾਰਮਲੀ ਬਾਕਸ ਸ਼ੁਰੂ 1250 ਰੁਪਏ ਤੋਂ ਹੋ ਜਾਂਦਾ ਹੈ ਜੀ, ਜਿਨ੍ਹਾਂ ਨੇ ਟੀਵੀ ਨੂੰ ਸਮਾਰਟ ਕਰਨਾ ਹੈ। ਇੱਕ ਅਸੀਂ ਵਾਚ ਆਰਗੇਨਾਈਜ਼ਰ ਬਾਕਸ ਲੈ ਕੇ ਆਏ ਹੋਏ ਆ ਜੀ, ਬੜਾ ਪਿਆਰਾ, ਜਿਨ੍ਹਾਂ ਦੇ 6 ਪੀਸਾਂ ਦਾ ਪੂਰਾ ਸੈੱਟ ਰਹੇਗਾ।
ਓਕੇ ਭਾਜੀ।
ਇਹਦੇ ਵਿੱਚ 6 ਘੜੀਆਂ ਆਰਾਮ ਨਾਲ ਰੱਖ ਸਕਦੇ ਆ ਜਿਨ੍ਹਾਂ ਕੋਲ ਘੜੀਆਂ ਨੇ। ਇਹ ਅਸੀਂ ਪਿੱਛੇ ਵੀ ਵੀਡੀਓ ਪਾਈ ਸੀ, ਫੇਰ ਅਵੇਲੇਬਲ ਹੋ ਗਿਆ ਆਪਣੇ ਕੋਲ 650 ਰੁਪਏ ਦਾ। ਇੱਕ ਅਸੀਂ ਆਹ ਸਟੈਂਡ ਲੈ ਕੇ ਆਏ ਆ ਜੀ ਸੈਲਫੀ, ਜਿਹੜੇ ਭਰਾ ਵੀਡੀਓ ਵਗੈਰਾ ਸ਼ੂਟਿੰਗ ਕਰਦੇ ਨੇ।
ਠੀਕ ਆ ਭਾਜੀ।
ਆਹ ਦੇਖੋ, ਉੱਪਰ ਪੂਰੀ ਰਿੰਗ ਲਾਈਟ ਬਣੀ ਹੋਈ ਜੀ। ਆਹ ਬ੍ਰਾਈਟਨੈਸ ਦੇਖੋ ਇਹਦੀ, ਇਹਦੇ ਵਿੱਚ ਵਾਰਮ ਲਾਈਟ ਵੀ ਚੱਲੇਗੀ ਜੀ, ਵਾਰਮ ਲਾਈਟ ਵੀ ਚੱਲੇਗੀ। ਉਸ ਤੋਂ ਬਾਅਦ ਆਹ ਬਟਨ ਦਿੱਤਾ ਹੋਇਆ, ਬਟਨ ਦੇ ਨਾਲ ਅਟੈਚ ਕਰੋ, ਕੁਆਲਿਟੀ ਬਹੁਤ ਵਧੀਆ ਹੈ ਤੇ ਨੀਚੇ ਟਰਾਈਪੋਡ ਦਿੱਤਾ ਹੋਇਆ ਜੀ।
ਓਕੇ।
ਆਹ ਦੇਖੋ, ਵਿਦ ਸਟੈਂਡ ਨਾਲ ਉੱਪਰ ਰਿੰਗ ਲਾਈਟ। ਇਹ ਆਪਣੇ ਕੋਲ ਮਿਲੇਗਾ ਸਿਰਫ ਤੁਹਾਨੂੰ 1150 ਰੁਪਏ ਦਾ ਸਟੈਂਡ। ਵੈਸੇ ਆਪਣੇ ਕੋਲ ਸੈਲਫੀ ਸਟੈਂਡ ਜਿਹੜੇ ਨੇ 250 ਰੁਪਏ ਤੋਂ ਸ਼ੁਰੂ ਹੋ ਜਾਂਦੇ ਨੇ ਜੀ।
ਓਕੇ ਭਾਜੀ।
ਆਪਣਾ ਮੋਬਾਈਲ ਨੰਬਰ ਹੈਗਾ 99154 11688, 9870922520।
ਐਡਰੈਸ ਬੋਲ ਦਿਓ।
ਐਡਰੈਸ ਭਾਜੀ ਆਪਣਾ ਫੀਲਡਗੰਜ 16 ਨੰਬਰ ਕੂਚਾ, ਦਰਸ਼ਨ ਹਲਵਾਈ ਚੌਂਕ, ਬਾਬੇ ਨਾਨਕ ਦੀ ਹੱਟੀ।
ਓਕੇ ਭਾਜੀ।